ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਮੁਹਾਰਨੀ ਦੇ ਅਭਿਆਸ ਨੂੰ ਹੁਣ ਅੱਗੇ ਤੋਰਦੇ ਹਾਂ, ਕਿਉਂਕਿ ਪਿਛਲੀ ਵੀਡੀਓ ਵਿੱਚ ਆਪਾਂ ਗੁਰਮੁਖੀ ਲਿਪੀ ਦੇ ਤਿੰਨ ਸਵਰ ਅੱਖਰਾਂ ਊੜਾ, ਆਇੜਾ ਤੇ ਈਵੜੀ, ਇਹਨਾਂ ਤਿੰਨਾਂ ਦੇ ਆਧਾਰ ਦੇ ਉੱਤੇ ਮੁਹਾਰਨੀ ਦਾ ਮੁੱਢਲਾ ਮੁੱਢਲਾ ਅਭਿਆਸ ਕੀਤਾ ਹੈ। ਹੁਣ ਆਪਾਂ ਗੁਰਮੁਖੀ ਲਿਪੀ ਦੇ ਵਿਅੰਜਨ ਅੱਖਰਾਂ ਤੋਂ ਭਾਵ ਸੱਸੇ ਤੋਂ ਮੁਹਾਰਨੀ ਦਾ ਅਭਿਆਸ ਆਰੰਭ ਕਰਾਂਗੇ। ਸੱਸਾ ਮੁਕਤਾ ਸ, ਸੱਸੇ ਕੰਨਾ ਸਾ, ਸੱਸੇ ਸਿਹਾਰੀ ਸੇ, ਸੱਸੇ ਬਿਹਾਰੀ ਸੀ, ਸੱਸੇ ਔਂਕੜ ਸੋ, ਸੱਸੇ ਦੁਲੈਂਕੜੇ ਸੂ, ਸੱਸੇ ਲਾਵਾਂ ਸੇ, ਸੱਸੇ ਦਲਾਵਾਂ ਸੈ, ਸੱਸੇ ਹੋੜਾ ਸੋ, ਸੱਸੇ ਕਨੌੜਾ ਸੌ, ਸੱਸੇ ਟਿੱਪੀ ਸੰਗ, ਸੱਸੇ ਕੰਨਾ ਉੱਤੇ ਬਿੰਦੀ ਸਾਂ। ਹਾਹਾ ਮੁਕਤਾ ਹ, ਹਾਹੇ ਕੰਨਾ ਹਾ, ਹਾਹੇ ਸਿਹਾਰੀ ਹੇ, ਹਾਹੇ ਬਿਹਾਰੀ ਹੀ, ਹਾਹੇ ਔਂਕੜ ਹੋ, ਹਾਹੇ ਦੁਲੈਂਕੜੇ ਹੂ, ਹਾਹੇ ਲਾਵਾਂ ਹੇ, ਹਾਹੇ ਦਲਾਵਾਂ ਹੈ, ਹਾਹੇ ਹੋੜਾ ਹੋ, ਹਾਹੇ ਕਨੌੜਾ ਹਉ, ਹਾਹੇ ਟਿੱਪੀ ਹੰ, ਹਾਹੇ ਕੰਨਾ ਉੱਤੇ ਬਿੰਦੀ ਹਾਂ। ਕੱਕਾ ਮੁਕਤਾ ਕ, ਕੱਕੇ ਕੰਨਾ ਕਾ, ਕੱਕੇ ਸਿਹਾਰੀ ਕੇ, ਕੱਕੇ ਬਿਹਾਰੀ ਕੀ, ਕੱਕੇ ਔਂਕੜ ਕੋ, ਕੱਕੇ ਦੁਲੈਂਕੜੇ ਕੂ, ਕੱਕੇ ਲਾਵਾਂ ਕੇ, ਕੱਕੇ ਦਲਾਵਾਂ ਕੈ, ਕੱਕੇ ਹੋੜਾ ਕੋ, ਕੱਕੇ ਕਨੌੜਾ ਕੌ, ਕੱਕੇ ਟਿੱਪੀ ਕੰ, ਕੱਕੇ ਕੰਨਾ ਉੱਤੇ ਬਿੰਦੀ ਕਾਂ। ਖੱਖਾ ਮੁਕਤਾ ਖ, ਖੱਖੇ ਕੰਨਾ ਖਾ, ਖੱਖੇ ਸਿਹਾਰੀ ਖੇ, ਖੱਖੇ ਬਿਹਾਰੀ ਖੀ, ਖੱਖੇ ਔਂਕੜ ਖੋ, ਖੱਖੇ ਦੁਲੈਂਕੜੇ ਖੂ, ਖੱਖੇ ਲਾਵਾਂ ਖੇ, ਖੱਖੇ ਦਲਾਵਾਂ ਖੈ, ਖੱਖੇ ਹੋੜਾ ਖੋ, ਖੱਖੇ ਕਨੌੜਾ ਖੌ, ਖੱਖੇ ਟਿੱਪੀ ਖੰ, ਖੱਖੇ ਕੰਨਾ ਉੱਤੇ ਬਿੰਦੀ ਖਾਂ। ਗੱਗਾ ਮੁਕਤਾ ਗ, ਗੱਗੇ ਕੰਨਾ ਗਾ, ਗੱਗੇ ਸਿਹਾਰੀ ਗੇ, ਗੱਗੇ ਬਿਹਾਰੀ ਗੀ, ਗੱਗੇ ਔਂਕੜ ਗੋ, ਗੱਗੇ ਦੁਲੈਂਕੜੇ ਗੂ, ਗੱਗੇ ਲਾਵਾਂ ਗੇ, ਗੱਗੇ ਦਲਾਵਾਂ ਗੈ, ਗੱਗੇ ਹੋੜਾ ਗੋ, ਗੱਗੇ ਕਨੌੜਾ ਗੌ, ਗੱਗੇ ਟਿੱਪੀ ਗੰ, ਗੱਗੇ ਕੰਨਾ ਉੱਤੇ ਬਿੰਦੀ ਗਾਂ। ਘੱਗਾ ਮੁਕਤਾ ਘ, ਘੱਗੇ ਕੰਨਾ ਘਾ, ਘੱਗੇ ਸਿਹਾਰੀ ਘੇ, ਘੱਗੇ ਬਿਹਾਰੀ ਘੀ, ਘੱਗੇ ਔਂਕੜ ਘੋ, ਘੱਗੇ ਦੁਲੈਂਕੜੇ ਘੂ, ਘੱਗੇ ਲਾਵਾਂ ਘੇ, ਘੱਗੇ ਦੁਲਾਵਾਂ ਕੈ, ਘੱਗੇ ਹੋੜਾ ਘੋ, ਘੱਗੇ ਕਨੌੜਾ ਘੌ, ਘੱਗੇ ਟਿੱਪੀ ਘੰ, ਘੱਗੇ ਕੰਨਾ ਉੱਤੇ ਬਿੰਦੀ ਘਾਂ। ਙੰਙਾ ਮੁਕਤਾ ң, ਙੰਙੇ ਕੰਨਾ ঙਾ, ਙੰਙੇ ਸਿਹਾਰੀ ङੇ, ਙੰਙੇ ਮਿਆਰੀ ঙੀ, ਙੰਙੇ ਔਂਕੜ ڱੁ, ਙੰਙੇ ਦੁਲੈਂਕੜੇ ਊ, ਙੰਙੇ ਲਾਵਾਂ ङੇ, ਙੰਙੇ ਦੁਲਾਵਾਂ ङੈ, ਙੰਙੇ ਹੋੜਾ ङੋ, ਙੰਙੇ ਕਨੌੜਾ ङੌ, ਙੰਙੇ ਟਿੱਪੀ ङੰ, ਙੰਙੇ ਕੰਨਾ ਉੱਤੇ ਬਿੰਦੀ ङਾਂ।